ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਆ ਸਾਡੇ ਚੈਨਲ Dhillonvillagefood ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਨਵਰਾਤਿਆਂ ਦੇ ਦਿਨ ਚੱਲ ਰਹੇ ਨੇ ਅਤੇ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਜ਼ਰੂਰ ਲੈ ਕੇ ਆਉਂਦੇ ਹਾਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸੰਘਾੜੇ ਦੇ ਆਟੇ ਦੇ ਪਕੌੜੇ। ਚਲੋ ਪਕੌੜੇ ਬਣਾਉਣ ਲਈ ਮੈਂ ਤੁਹਾਨੂੰ ਦਿਖਾਉਂਦੀ ਆਪਾਂ ਕੀ ਕੀ ਲਿਆਏ। ਮੈਂ ਦੋ ਆਲੂ ਨੇ ਜਿਹੜੇ ਇਹ ਧੋ ਕੇ ਛਿੱਲ ਲਏ ਨੇ ਅਤੇ ਮੈਂ ਇੱਕ ਜਣੇ ਲਈ ਇਹ ਰੈਸਪੀ ਹੈ ਜਿਹੜੀ ਤਿਆਰ ਕਰ ਰਹੀ ਹਾਂ। ਤੁਸੀਂ ਆਪਣਾ ਮੈਂਬਰਾਂ ਦੇ ਹਿਸਾਬ ਦੇ ਨਾਲ ਚੀਜ਼ ਹੈ ਜਿਹੜੀ ਉਹ ਵੱਧ ਘੱਟ ਲੈ ਸਕਦੇ ਹੋ। ਇਹ ਦੇਖੋ, ਦੋ ਆਲੂ ਨੇ ਜਿਹੜੇ ਮੈਂ ਇਹ ਛਿੱਲ ਕੇ ਰੱਖ ਲਏ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਕੱਦੂਕਸ ਕਰਨਾ ਏ। ਕੱਦੂਕਸ ਤੁਸੀਂ ਮੋਟੇ ਜਾਂ ਪਤਲੇ ਪਾਸੇ ਨਾਲ ਕਰ ਸਕਦੇ ਹੋ, ਇਹ ਤੁਹਾਡੀ ਚੁਆਇਸ ਆ। ਮੈਂ ਪਹਿਲਾਂ ਬਰੀਕ ਪਾਸੇ ਨਾਲ ਕੀਤਾ ਸੀਗਾ, ਉਹਦੇ ਨਾਲ ਜਿਹੜੇ ਲੱਛੇ ਸੀਗੇ ਲੰਬੇ ਉਹ ਘੱਟ ਬਣ ਰਹੇ ਸੀ ਅਤੇ ਫਿਰ ਮੈਂ ਮੋਟੇ ਪਾਸੇ ਵਾਲਾ ਯੂਜ਼ ਕੀਤਾ। ਦੇਖੋ, ਜਿਹੜੇ ਇਹਦੇ ਲੰਬੇ ਲੰਬੇ ਲੱਛੇ ਨੇ ਉਹ ਬਣ ਕੇ ਤਿਆਰ ਹੋ ਗਏ ਨੇ। ਅਤੇ ਹੁਣ ਮੈਂ ਇੱਕ ਬਾਊਲ ਦੇ ਵਿੱਚ ਪਾਣੀ ਲਿਆ ਏ। ਹੁਣ ਆਪਾਂ ਨੇ ਇਹਨਾਂ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਲ ਮਲ ਕੇ ਆ ਜਿਹੜਾ ਧੋ ਲੈਣਾ ਤਾਂ ਕਿ ਜਿਹੜਾ ਇਹਦਾ ਸਟਾਰਚ ਆ ਸਾਰਾ ਬਾਹਰ ਨਿਕਲ ਸਕੇ। ਆਲੂ ਨੇ ਜਿਹੜੇ ਉਹ ਆਪਣੇ ਇੱਕਦਮ ਸਾਫ਼ ਹੋ ਗਏ ਨੇ। ਮੈਂ ਇਹਨਾਂ ਨੂੰ ਤਿੰਨ ਚਾਰ ਵਾਰ ਪਾਣੀ ਦੇ ਨਾਲ ਧੋ ਲਿਆ ਸੀ ਅਤੇ ਹੁਣ ਇੱਕ ਆਪਾਂ ਨੇ ਇਹਨਾਂ ਨੂੰ ਮੋਟੀ ਜਾਲੀ ਦੇ ਉੱਤੇ ਮੈਂ ਰੱਖਤਾ। ਦੇਖੋ, ਪਾਣੀ ਹੁਣ ਆਪਾਂ ਨੇ ਘੁੱਟ ਕੇ ਇਹਦਾ ਚੰਗੀ ਤਰ੍ਹਾਂ ਨਿਚੋੜ ਲੈਣਾ ਹੈ। ਪਾਣੀ ਨਿਚੋੜਨ ਦੇ ਨਾਲ ਇਹ ਆ ਕਿ ਆਪਾਂ ਨੂੰ ਬਾਅਦ ਵਿੱਚ ਜਿਹੜੇ ਪਾਣੀ ਆ ਉਹ ਘੱਟ ਪਾਉਣ ਦੀ ਲੋੜ ਪੈਂਦੀ ਆ ਅਤੇ ਕੰਸਿਸਟੈਂਸੀ ਆ ਜਿਹੜੀ ਉਹ ਆਪਾਂ ਇੱਕਸਾਰ ਰੱਖ ਸਕਦੇ ਹਾਂ। ਇਸ ਕਰਕੇ ਆਪਾਂ ਇਹਦਾ ਜਿਹੜਾ ਪਾਣੀ ਆ ਉਹ ਪਹਿਲਾਂ ਹੀ ਨਿਚੋੜ ਲਾਂਗੇ। ਐਵੇਂ ਦੋ ਤਿੰਨ ਵਾਰ ਕਰਕੇ ਮੈਂ ਇਹਦਾ ਸਾਰਾ ਘੁੱਟ ਕੇ ਪਾਣੀ ਆ ਜਿਹੜਾ ਉਹ ਕੱਢਤਾ ਏ। ਅਤੇ ਹੁਣ ਆਪਾਂ ਇਹਦੇ ਵਿੱਚ ਬਹੁਤਾ ਤੁਹਾਨੂੰ ਪਤਾ ਏ ਵੀ ਸਮਾਨ ਮਸਾਲੇ ਨਹੀਂ ਪਾਉਂਦੇ ਹੈਗੇ। ਨਰਾਤਿਆਂ ਦੇ ਵਰਤਾਂ ਵਾਲੀ ਇਹ ਡਿਸ਼ ਆ, ਇਹਦੇ ਵਿੱਚ ਆਪਾਂ ਥੋੜ੍ਹਾ ਹੀ ਇਸਤੇਮਾਲ ਕਰਦੇ ਹਾਂ ਸਮਾਨ ਦਾ। ਹੁਣ ਦੇਖੋ, ਜਿਹੜੇ ਆਪਾਂ ਨੇ ਆਲੂ ਨੇ ਸਾਰੇ ਨਿਚੋੜ ਲਏ ਨੇ। ਹੁਣ ਆਪਾਂ ਨੇ ਇਹਦੇ ਵਿੱਚ ਇੱਕ ਜਿਹੜੀ ਹਰੀ ਮਿਰਚ ਆ ਕੱਟ ਕੇ ਉਹ ਲੈ ਲੈਣੀ ਆ ਅਤੇ ਨਾਲ ਹੀ ਮੈਨੂੰ ਇੱਕ ਲਾਲ ਮਿਰਚ ਵੀ ਮਿਲ ਗਈ ਸੀਗੀ ਸਾਬਤ ਅਤੇ ਫਿਰ ਮੈਂ ਇੱਕ ਉਹ ਪਾ ਲਈ ਸੀਗੀ। ਤੁਹਾਡੀ ਚੁਆਇਸ ਆ, ਤੁਸੀਂ ਦੋਨੋਂ ਹਰੀਆਂ ਵੀ ਪਾ ਸਕਦੇ ਹੋ। ਅਤੇ ਹੁਣ ਆਪਾਂ ਇਹਦੇ ਵਿੱਚ ਮਿਰਚਾਂ ਨੇ ਜਿਹੜੀਆਂ ਕੱਟ ਕੇ ਪਾ ਲਈਆਂ ਨੇ। ਦੇਖੋ, ਸੋਹਣੀਆਂ ਵੀ ਬਹੁਤ ਲੱਗ ਰਹੀਆਂ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕੱਪ ਆ ਜਿਹੜਾ ਸੰਘਾੜੇ ਦੇ ਆਟੇ ਦਾ ਲਵਾਂਗੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ ਅੱਧਾ ਚਮਚ ਜੀਰੇ ਦਾ, ਇੱਕ ਚਮਚ ਆ ਜਿਹੜਾ ਸੇਂਦਾ ਨਮਕ ਪਾਵਾਂਗੇ, ਅੱਧਾ ਚਮਚ ਆਪਾਂ ਜੀਰਾ ਪਾਊਡਰ ਲੈ ਲਾਂਗੇ ਅਤੇ ਅੱਧਾ ਚਮਚ ਆਪਾਂ ਲਵਾਂਗੇ ਧਨੀਏ ਪਾਊਡਰ ਦਾ। ਅਤੇ ਆਪਾਂ ਨੇ ਹਲਦੀ ਵਗੈਰਾ ਇਹਦੇ ਵਿੱਚ ਨਹੀਂ ਐਡ ਕਰਨੀ। ਰੰਗ ਦੇ ਲਈ ਮੈਂ ਇਹਦੇ ਵਿੱਚ ਆ ਜਿਹੜਾ ਲਊਂਗੀ ਕਸ਼ਮੀਰੀ ਲਾਲ ਮਿਰਚ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹ ਜਿਹੜਾ ਗੁੰਨ ਲੈਣਾ ਆ।
ਅਤੇ ਦੇਖੋ, ਹੁਣ ਇਹਦੇ ਵਿੱਚ ਮੈਂ ਅੱਧਾ ਪਾਊਡਰ, ਅੱਧਾ ਚਮਚ ਆ ਜਿਹੜਾ ਕਸ਼ਮੀਰੀ ਲਾਲ ਮਿਰਚ ਦਾ ਲਿਆ ਏ, ਅਤੇ ਇਹਦੇ ਨਾਲ ਜਿਹੜਾ ਰੰਗ ਹੈ ਇਹਦਾ ਵਧੀਆ ਆ ਜਾਊਗਾ। ਅਤੇ ਹੁਣ ਆਪਾਂ ਨੇ ਗੈਸ ਔਨ ਕਰ ਲਿਆ। ਉਹਦੇ ਉੱਤੇ ਆਪਾਂ ਨੇ ਹੁਣ ਇੱਕ ਛੋਟੀ ਕੜਾਹੀ ਰੱਖ ਲੈਣੀ ਆ ਅਤੇ ਨਾਲ ਹੀ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਉਂਗੀ। ਤੁਸੀਂ ਤੇਲ ਆ ਜਿਹੜਾ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਅਤੇ ਹੁਣ ਮੈਂ ਇੱਕ ਚਮਚ ਦੀ ਹੈਲਪ ਦੇ ਨਾਲ ਮੈਂ ਇਹਦੇ ਵਿੱਚ ਜਿਹੜੇ ਪਕੌੜੇ ਬਣਾਉਣੇ ਸਟਾਰਟ ਕਰਤੇ ਨੇ। ਇਹ ਚਮਚ ਦਾ ਸਾਈਜ਼ ਸੀਗਾ ਜਿਹੜਾ ਥੋੜ੍ਹਾ ਵੱਡਾ ਹੋ ਗਿਆ ਸੀਗਾ ਅਤੇ ਪਕੌੜੇ ਵੀ ਥੋੜ੍ਹੇ ਵੱਡੇ ਹੋ ਗਏ ਸੀਗੇ। ਅਤੇ ਇਹ ਤੋਂ ਬਾਅਦ ਆ ਜਿਹੜਾ ਮੈਂ ਹੱਥ ਦੇ ਨਾਲ ਹੀ ਪਕੌੜੇ ਨੇ ਜਿਹੜੇ ਪਾਉਂਗੀ। ਨਵਰਾਤਰਿਆਂ ਦੇ ਨੌ ਦਿਨ ਨੇ ਜਿਹੜੇ, ਇਹਦੇ ਲਈ ਤੁਹਾਨੂੰ ਜਿਵੇਂ ਕਿ ਪਤਾ ਹੀ ਆ, ਅਲੱਗ-ਅਲੱਗ ਡਿਸ਼ਾਂ ਨੇ ਜਿਹੜੀਆਂ ਵਰਤਾਂ ਲਈ ਤਿਆਰ ਕੀਤੀਆਂ ਜਾਂਦੀਆਂ ਨੇ। ਜਿਹੜੀਆਂ ਆਪਣੀਆਂ ਭੈਣਾਂ ਵਰਤ ਰੱਖਦੀਆਂ ਨੇ, ਕੁਛ ਨਾ ਕੁਛ ਉਹਨਾਂ ਲਈ ਸਪੈਸ਼ਲ ਲਿਆਇਆ ਜਾਂਦਾ ਏ। ਅਤੇ ਇਸੇ ਨੂੰ ਮੈਂ ਵੀ ਇੱਕ ਕੋਸ਼ਿਸ਼ ਕੀਤੀ ਹੈ ਕਿ ਰੋਜ਼ ਤੁਹਾਨੂੰ ਇੱਕ ਨਵੀਂ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਅਤੇ ਹੁਣ ਅੱਜ ਜਿਹੜੀ ਹੈ ਮੈਂ ਪਕੌੜਿਆਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਆ। ਇਹ ਆਪਾਂ ਸੌਸ ਨਾਲ, ਚਾਹ ਨਾਲ ਵੀ ਖਾ ਸਕਦੇ ਹਾਂ। ਆਪਾਂ ਇਹਨਾਂ ਨੂੰ ਚਾਹ ਦੇ ਨਾਲ ਸਰਵ ਕਰਾਂਗੇ। ਅਤੇ ਜਿਹੜਾ ਦੂਜਾ ਬੈਚ ਆ, ਇਹ ਮੈਂ ਲੈ ਆਏ ਹੱਥ ਦੇ ਨਾਲ ਹੀ ਛੋਟਾ ਸਾਈਜ਼ ਕਰਕੇ ਇਹਦੇ ਮੈਂ ਪਕੌੜੇ ਬਣਾਏ ਨੇ। ਅਤੇ ਹੁਣ ਦੇਖੋ, ਪਕੌੜੇ ਨੇ ਜਿਹੜੇ ਆਪਣੇ ਇਹ ਮੀਡੀਅਮ ਆਂਚ ਦੇ ਉੱਤੇ ਹੀ ਮੈਂ ਫਰਾਈ ਕੀਤੇ ਨੇ, ਤਾਂ ਕਿ ਜਿਹੜੇ ਇਹ ਅੰਦਰ ਤੱਕ ਪੱਕ ਸਕਣ। ਇਹ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੇ ਨੇ, ਕ੍ਰਿਸਪੀ ਅਤੇ ਕੁਰਕੁਰੇ ਬਣਦੇ ਨੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਲਾਈਕ, ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਉਹ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕਣ। ਅਤੇ ਮੇਰੇ ਚੈਨਲ ਦੇ ਉੱਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਮੇਰੀਆਂ ਰੈਸਪੀਜ਼ ਕਿੱਦਾਂ ਲੱਗਦੀਆਂ ਨੇ। ਅਤੇ ਵੀਡੀਓ ਨੂੰ ਐਂਡ ਤੱਕ ਵੀ ਜ਼ਰੂਰ ਵਾਚ ਕਰਿਆ ਕਰੋ ਬਿਨਾਂ ਸਕਿੱਪ ਕੀਤੇ, ਤਾਂ ਕਿ ਤੁਹਾਨੂੰ ਹਰ ਮੈਥਡ ਆ ਜਿਹੜਾ ਚੰਗੀ ਤਰ੍ਹਾਂ ਪਤਾ ਲੱਗ ਸਕੇ। ਦੇਖੋ, ਪਕੌੜੇ ਨੇ ਜਿਹੜੇ ਆਪਣੇ ਇਹ ਵਧੀਆ ਫਰਾਈ ਹੋ ਰਹੇ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਹੌਲੀ ਹੌਲੀ ਕਰਕੇ ਇੱਕ ਪਾਸੇ ਕੱਢ ਲੈਣਾ ਏ। ਅਤੇ ਦੋ ਤਿੰਨ ਬੈਚ ਜਿਹੜੇ ਦੋ ਆਲੂਆਂ ਦੇ ਨਾਲ ਤਿਆਰ ਹੋ ਗਏ ਸੀ। ਇਹ ਇੱਕ ਮੈਂਬਰ ਦੇ ਲਈ ਬਹੁਤ ਇਨਫ ਨੇ। ਤੁਸੀਂ ਵੱਧ ਘੱਟ ਵੀ ਕੁਆਂਟਿਟੀ ਦੇ ਵਿੱਚ ਇਹਨਾਂ ਨੂੰ ਤਿਆਰ ਕਰ ਸਕਦੇ ਹੋ। ਦੇਖੋ, ਪਕੌੜੇ ਨੇ ਆਪਣੇ ਜਿਹੜੇ ਤਿਆਰ ਹੋ ਗਏ ਨੇ ਬਣ ਕੇ। ਤੁਸੀਂ ਇਹਨੂੰ ਚਾਹ ਨਾਲ ਵੀ ਸਰਵ ਕਰ ਸਕਦੇ ਹੋ ਅਤੇ ਸੌਸ ਨਾਲ ਵੀ। ਸੌਸ ਆ ਜਿਹੜੀ ਇਹ ਮੈਂ ਇਮਲੀ ਦੀ ਅਤੇ ਟਮਾਟਰ ਦੀ ਬਣਾਈ ਸੀਗੀ ਅਤੇ ਵਿੱਚ ਇਹਦੇ ਮੈਂ ਸਿਰਫ ਸੇਂਧਾ ਨਮਕ ਹੀ ਯੂਜ਼ ਕੀਤਾ ਏ। ਦੇਖੋ, ਪਕੌੜੇ ਆ ਜਿਹੜੇ ਆਪਣੇ ਵਧੀਆ ਬਣ ਕੇ ਤਿਆਰ ਹੋਏ ਨੇ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।